ਸਤਿ ਸ੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਿਦਾਦਪੁਰ, ਤੁਸੀਂ ਦੇਖ ਰਹੇ ਹੋ B P G news T V International. ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਕੋਟਲਾ ਅਤੇ ਸਾਰੀ ਜਥੇਬੰਦੀ ਵੱਲੋਂ ਹੜ੍ਹ ਪੀੜਤਾਂ ਲਈ ਹਰ ਪ੍ਰਕਾਰ ਦੇ ਲੋੜੀਂਦੇ ਸਮਾਨ ਪਹੁੰਚਾਏ ਗਏ। ਜਿੱਥੇ ਕਿ ਸਰਕਾਰ ਨੇ ਬਿੱਲੀ ਵਾਂਗ ਅੱਖਾਂ ਮੀਟ ਲਈਆਂ, ਉੱਥੇ ਹੀ ਪੰਜਾਬ ਹੀ ਇੱਕ ਦੂਸਰੇ ਦੀ ਮਦਦ ਕਰਦਾ ਸਾਹਮਣੇ ਆ ਰਿਹਾ ਹੈ। ਤਾਂ ਸਰਕਾਰਾਂ ਦੇ ਜਹਾਜ਼ ਤਾਂ ਬਹੁਤ ਘੁੰਮਦੇ ਹੋਣਗੇ, ਪਰ ਉੱਥੇ ਹੜ੍ਹ ਪੀੜਤਾਂ ਲਈ ਕੋਈ ਵੀ ਸਹੂਲਤ ਅਜੇ ਤੱਕ ਮੁਹੱਈਆ ਨਹੀਂ ਕਰਵਾਈ ਗਈ, ਕਿਉਂਕਿ ਜੋ ਕਿਸ਼ਤੀਆਂ ਵੀ ਪਹੁੰਚਾਈਆਂ ਗਈਆਂ ਹਨ ਸਰਕਾਰ ਵੱਲੋਂ, ਕਿਸੇ ਕਿਸ਼ਤੀਆਂ ਵਿੱਚ ਤਾਂ ਤੇਲ ਮੁੱਕਿਆ ਪਿਆ, ਤਾਂ ਕਿਸੇ ਕਿਸ਼ਤੀਆਂ ਵਾਲਿਆਂ ਨੂੰ ਸਰਕਾਰ ਨੇ ਪਤਾ ਨਹੀਂ ਕਿਹਾ ਕਿ ਜਾ ਕੇ ਉੱਥੇ ਕੁੰਭ ਦੀ ਨੀਂਦ ਸੌਂ ਜਾਓ। ਤਾਂ ਇਸੇ ਤਰ੍ਹਾਂ ਹੋਰ ਬਹੁਤ ਅਜੇ ਤੱਕ ਜਿਹੜਾ ਹੜ੍ਹ ਪੀੜਤਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਵਾ ਬਹੁਤ ਹੀ ਜ਼ਿਆਦਾ।
ਸਾਡੇ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦੇ ਦਾ ਨਾਲ ਅਗਵਾਈ ਕਰ ਰਹੇ ਨੇ। ਸਾਰੇ ਹੀ ਅੰਮ੍ਰਿਤਸਰ ਦੇ ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਔਰ ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹਾ ਮੀਤ ਪ੍ਰਧਾਨ, ਸਾਰੇ ਹੀ ਮੇਰੇ ਵੀਰ।
ਸਾਰੀ ਆਗੂ ਟੀਮ ਸਾਡੀ ਜਥੇਬੰਦੀ ਦੀ ਸੇਵਾ ਦੇ ਵਿੱਚ ਆ। ਗਲ ਗਲ ਪਾਣੀ ਆ, ਅੱਗੇ ਰਾਸ਼ਨ ਨਹੀਂ ਜਾ ਰਿਹਾ, ਰਾਸ਼ਨ ਪਹੁੰਚਾਇਆ ਜਾ ਰਿਹਾ। ਪ੍ਰਸ਼ਾਸਨ ਦੀ ਅਣਗਹਿਲੀ ਕਾਰਨ, ਪ੍ਰਸ਼ਾਸਨ ਕੋਲ ਸੁਵਿਧਾ ਨਾ ਹੋਣ ਕਾਰਨ ਜਥੇਬੰਦੀ ਜਿਹੜੀ ਆ ਆਪਣੇ ਗਰੰਟੀਆਂ ਸਿਰ ਤੇ, ਆਪਣੇ ਸਾਰੇ ਲੋਕਾਂ ਸਿਰ ਤੇ, ਆਪਣੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਕਰ ਰਹੀ ਆ। ਪਿੱਛੇ ਨੂੰ ਵੇਖੋ, ਵੱਡੀ ਗਿਣਤੀ ਦੇ ਵਿੱਚ ਕਾਫਲਾ ਟਰਾਲੀਆਂ ਦਾ।
ਮੇਰੇ ਵੀਰੋ, ਆ ਟਰਾਲਾ ਕਾਫਲੀਆਂ ਕਾਫਲਾ ਟਰਾਲੀਆਂ ਦਾ ਵੇਖੋ ਪਿੱਛੇ ਆ ਰਿਹਾ ਵਾ। ਸਾਰੀ ਹੀ ਸੰਗਤ ਜਿਹੜੀ ਆ ਲੰਗਰ ਦੀ ਆ ਸੁਵਿਧਾ, ਚਾਰ ਦੀ ਸੁਵਿਧਾ, ਤੂੜੀ ਦੀ ਸੁਵਿਧਾ ਜਿਹੜੀ ਲੈ ਕੇ ਆ ਰਿਹਾ। ਵੇਖੋ, ਟਰੈਕਟਰ ਦੇ ਪੱਖੇ ਤੱਕ ਪਾਣੀ ਪਹੁੰਚ ਰਿਹਾ ਵਾ। ਆ ਸਾਡੇ ਸਾਰੇ ਹੀ ਆਗੂ ਟੀਮ ਜਿਹੜੀ ਆ ਉਹ ਸਾਡੇ ਨਾਲ ਆ ਰਹੀ ਆ। ਆ ਵੇਖੋ, ਕਿਉਂਕਿ ਜਿਹੜੇ ਸਾਰੇ ਹੀ ਮੁਸ਼ੱਕਤਾਂ ਦੇ ਵਿੱਚ ਲੈ ਕੇ ਆਏ ਆ, ਕਿਉਂਕਿ ਇੱਥੇ ਗੱਗੋਮਾਹਲ ਅਸੀਂ ਖਲੋਤੇ ਹਾਂ, ਕਿਉਂਕਿ ਸਾਰੇ ਹੀ ਆ ਮੇਰੇ ਵੀਰ ਜਿੱਥੇ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਰਾਸ਼ਨ, ਕਿਉਂਕਿ ਅਸੀਂ ਬਣਾ ਕੇ ਚੌਲ, ਦਾਲ ਚੌਲ ਨਾਲ ਪ੍ਰਸ਼ਾਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਸਿੰਘ ਕਲੇਰ ਅੱਜ ਗਰਾਊਂਡ ਜ਼ੀਰੋ ਤੋਂ ਰਿਪੋਰਟ ਕਰਦੇ ਆ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਸਰਦਾਰ ਬਚਿੱਤਰ ਸਿੰਘ ਜੀ ਕੋਟਲਾ ਦੀ ਅਗਵਾਈ ਦੇ ਹੇਠ ਲੋੜਵੰਦਾਂ ਤੱਕ ਪਾਣੀ, ਰਾਸ਼ਨ ਤੇ ਜੋ ਬਣਿਆ ਹੋਇਆ ਦਾਲ ਰੋਟੀ ਜਾਂ ਦਵਾਈਆਂ ਜੋ ਵੀ ਲੋੜ ਆ ਪਹੁੰਚਾ ਰਹੇ ਆ। ਤੇ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਵੀਰੋ, ਆਪਾਂ ਮਦਦ ਜ਼ਰੂਰ ਸਾਰੇ ਕਰੀਏ, ਪਰ ਮਦਦ ਤੋਂ ਵੀ ਜ਼ਿਆਦਾ ਇਹ ਗੱਲ ਹੈ ਵੀ ਜਿਹੜਾ ਲੋੜਵੰਦਾਂ ਤੱਕ ਸਮਾਨ ਪਹੁੰਚਦਾ ਆਪਾਂ ਜ਼ਰੂਰ ਕਰੀਏ। ਇੰਨੀਆਂ ਬੇਨਤੀਆਂ ਵੀ ਲੋੜਵੰਦਾਂ ਤੱਕ ਪਹੁੰਚਾਈਏ, ਜਿਹੜੇ ਜਾਣੇ ਸਟੋਰ ਕਰਦੇ ਆ ਉਹਨਾਂ ਤੋਂ ਥੋੜਾ ਆਪਾਂ ਬਚੀਏ। ਇੰਨੀਆਂ ਬੇਨਤੀਆਂ ਸਵੀਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹਾਂਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਐਡਵੋਕੇਟ ਅਜੇਪਾਲ ਸਿੰਘ ਢਿੱਲੋਂ, ਜ਼ਿਲ੍ਹਾ ਗੁਰਦਾਸਪੁਰ, ਅਬਜ਼ਰਵਰ ਅਕਾਲੀ ਦਲ ਵਾਰਸ ਪੰਜਾਬ।
ਅੱਛਾ ਜੀ, ਤੇ ਵੀਰ ਜੀ ਕਾਹਦੀ ਕਾਹਦੀ ਸੇਵਾ ਇੱਥੇ ਜਿਹੜੀ ਇਹ ਮਤਲਬ ਗੁਰਦਾਸਪੁਰ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਤੁਹਾਡਾ ਪਿੱਛੋਂ ਇਲਾਕਾ ਕਿਹੜਾ ਜੀ?
ਇਲਾਕਾ ਸਾਡਾ ਗੁਰਦਾਸਪੁਰ ਹੀ ਹੈ ਜੀ, ਇਹੀ ਇਲਾਕਾ ਸਾਡਾ।
ਅੱਛਾ ਜੀ, ਅੱਛਾ ਜੀ,
ਪਰ ਹੜ੍ਹਾਂ ਦੀ ਮਾਰ ਜਿਹੜੀ ਝੱਲ ਰਿਹਾ ਵਾ, ਉਹ ਗੁਰਦਾਸਪੁਰ, ਦਰਾਂਗਲਾ, ਦੀਨਾਨਗਰ ਤੇ ਡੇਰਾ ਬਾਬਾ ਨਾਨਕ ਸਾਈਡ ਤੇ, ਉਦੋਂ ਪਰਲੇ ਪਾਸਿਓਂ ਆਪਣਾ ਜਿਹੜਾ ਫਤਿਹਗੜ੍ਹ ਚੂੜੀਆਂ ਹਲਕਾ ਆ, ਉਹ ਸਾਰਾ ਪਾਣੀ ਦੀ ਮਾਰ ਹੇਠ ਆ ਗਿਆ। ਘੱਟੋ ਘੱਟ ਤੇ ਦੋ ਢਾਈ ਸੌ ਪਿੰਡ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ।
ਅੱਛਾ ਜੀ। ਤੇ ਸੀਐਮ ਭਗਵੰਤ ਮਾਨ ਦੀ ਸਰਕਾਰ ਇੱਥੇ ਪਹੁੰਚੀ ਹੈ, ਤੁਹਾਨੂੰ ਕੋਈ ਪ੍ਰੋਵਾਈਡ ਉਹਨਾਂ ਨੇ ਕਰਵਾਇਆ, ਕੋਈ ਮੁਹੱਈਆ?
ਨਹੀਂ ਜੀ, ਕੁਛ ਨਹੀਂ, ਕੁਛ ਨਹੀਂ ਪ੍ਰੋਵਾਈਡ ਕਰਾ ਰਹੇ। ਗਰਾਊਂਡ ਦੀਆਂ ਰਿਪੋਰਟਾਂ ਇਹ ਨੇ ਵੀ ਜਿਹੜਾ ਕਿਸ਼ਤੀਆਂ ਸਰਕਾਰੀ ਆਈਆਂ ਨੇ, ਉਹਨਾਂ ਨੂੰ ਤੇਲ ਵੀ ਮੁਹੱਈਆ ਨਹੀਂ ਕਰਾਇਆ ਜਾ ਰਿਹਾ। ਸੰਗਤ ਤਰਾਹ ਤਰਾਹ ਕਰ ਰਹੀ ਹੈ ਜੀ। ਘੱਟੋ ਘੱਟ ਤੇ ਤਿੰਨ ਤਿੰਨ ਘੰਟੇ ਕਿਸ਼ਤੀਆਂ ਬੰਦ ਰਹਿਣ ਡੀਆਂ ਨੇ।
ਵੀ ਰਾਤ ਪਾਣੀ ਆ ਜਾਵੇ ਤੇ ਉਹ ਕਿਸ਼ਤੀਆਂ ਦੇ ਵਿੱਚ ਕੋਈ ਤੇਲ ਨਹੀਂ ਹੈਗਾ,
ਕੁਛ ਨਹੀਂ ਜੀ। ਕੱਲ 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 ਇੱਕ ਮੁੰਡਾ ਸੇਵਾ ਕਰਨ ਗਿਆ ਜੀ, ਉਹ ਮੁੰਡਾ ਰੁੜ ਗਿਆ, ਇਹਨਾਂ ਕੋਲ ਨਹੀਂ ਬਚਾਇਆ ਗਿਆ ਕੋਈ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਕਹਿਣ ਡਏ ਆ ਕਿ ਕੁਛ ਨਾ ਕਰੋ ਤੁਸੀਂ, ਕਿਸ਼ਤੀਆਂ ਦਾ ਪ੍ਰਬੰਧ ਹੀ ਕਰਾ ਦਿਓ, ਭਾਵੇਂ ਪੰਜਾਬ ਸਰਕਾਰ ਕਰਾ ਦੇ, ਭਾਵੇਂ ਸੈਂਟਰ ਸਰਕਾਰ ਕਰਾ ਦੇ।
ਯਾਨੀ ਕਿ ਪੰਜਾਬ ਸਰਕਾਰ ਦਾ ਬਿਲਕੁਲ ਖਿਆਲ ਨਹੀਂ ਹੈਗਾ, ਧਿਆਨ ਨਹੀਂ ਹੈਗਾ।
ਪਰ ਅੱਜ ਤੇ ਜੋ ਹਾਲਾਤ, ਬਿਲ ਬਿਲਕੁਲ ਧਿਆਨ ਨਹੀਂ ਜੀ। ਉਹ ਮੋੜ ਤੋਂ ਕਲਾਨੌਰ ਵਾਲੇ ਮੋੜ ਤੋਂ ਹੀ ਮੁੜ ਆਉਂਦੇ ਨੇ, ਅੱਗੇ ਚਾਲੀ ਕਿਲੋਮੀਟਰ ਤੇ ਪਾਣੀ ਹੈ, ਪਿੱਛੋਂ ਹੀ ਮੁੜ ਮੁੜ ਕੇ ਚਿੱਟੇ ਕੁੜਤੇ ਪਜਾਮੇ ਪਾਏ ਨੇ, ਮੁੱਛਾਂ ਨੂੰ ਵੱਟ ਦੇ ਕੇ ਤੇ ਉੱਥੇ ਮੀਡੀਆ ਲਾਉਣ ਲਿਆਉਂਦੇ ਨੇ, ਉੱਥੇ ਹੀ ਫੇਰਾ ਫੂਰਾ ਮਾਰ ਕੇ ਚਲ ਜਾਂਦੇ ਜੀ।
ਅੱਛਾ ਜੀ,
ਅੱਗੇ ਦੁਨੀਆ ਤਰਾਹ ਤਰਾਹ ਕਰਨ ਡਈ ਹੈ ਜੀ, ਨਾ ਪਿੰਡਾਂ 'ਚ ਰੋਟੀ ਖਾਣ ਨੂੰ ਆ ਤੇ ਨਾ ਪਾਣੀ ਪੀਣ ਲਈ।
ਉਹਨਾਂ ਨੂੰ ਕੋਈ ਸਹੂਲਤ ਨਹੀਂ ਉਹਨਾਂ ਨੇ ਪ੍ਰੋਵਾਈਡ ਕਰਾਈ।
ਕੋਈ ਸਹੂਲਤ ਨਹੀਂ ਉਹਨਾਂ ਨੇ ਸਰਕਾਰ ਨੇ ਪ੍ਰੋਵਾਈਡ ਕਰਾਈ, ਪਰ ਸੰਗਤ ਦਾ ਇੰਨਾ ਕੁ ਯੋਗਦਾਨ ਆ ਵੀ ਸੰਗਤ ਦੇ ਅੱਜ ਵੀਰਾਂ ਘੱਤ ਕੇ ਤੁਰ ਪਈ ਆ।
ਵੀ ਯਾਨੀ ਕਿ ਵਾਰਸ ਪੰਜਾਬ ਦੇ ਤੇ ਮਤਲਬ ਪੰਜਾਬ ਦੀ ਰੱਖਿਆ ਕਰਨ ਵਾਸਤੇ ਆਪਾਂ ਹੀ ਇੱਕ ਦੂਜੇ ਦਾ ਯਾਨੀ ਕਿ ਪੰਜਾਬ ਹੀ ਪੰਜਾਬ ਦੇ ਕੰਮ ਆ ਰਿਹਾ।
ਹਾਂਜੀ ਹਾਂਜੀ, ਸਿੱਖ ਜਗਤ ਪੂਰਾ ਜਿੰਨਾ ਪੰਜਾਬ ਦੇ ਜਿਹੜੇ ਦਿਲ ਸਾਫ਼ ਵਾਲੇ ਲੋਕ ਨੇ, ਉਹ ਸਵੇਰ ਤੋਂ ਹੀ ਲੱਗੇ ਹੋਏ ਨੇ ਸੇਵਾ ਕਰਨ। ਵਾਰਸ ਪੰਜਾਬ ਜਥੇਬੰਦੀ ਦੀਆਂ ਕੁੱਲ ਅੱਜ ਪੰਦਰਾਂ ਟਰੈਕਟਰ ਟਰਾਲੀਆਂ ਲੈ ਕੇ ਵੱਖ-ਵੱਖ ਇਲਾਕਿਆਂ 'ਚ ਸੇਵਾ ਕਰ ਰਹੇ ਨੇ, ਜੋ ਅੱਜ ਅਜੇ ਵੀ ਜਾਰੀ ਆ। ਅਸੀਂ ਪਿੰਡ-ਪਿੰਡ ਜਾ ਕੇ ਚਾਰਾ ਡੰਗਰਾਂ ਵਾਸਤੇ, ਜੋ ਬੇਜ਼ੁਬਾਨ ਸੜਕਾਂ ਤੇ ਆਏ ਨੇ ਉਹਨਾਂ ਵਾਸਤੇ ਚਾਰਾ, ਲੋਕਾਂ ਨੂੰ ਨਾ ਇਹ ਦੋ ਤਿੰਨ ਦਿਨ ਹੋ ਗਏ ਬੱਤੀ ਬੰਦ ਆ, ਪਾਣੀ ਦੀ ਬਹੁਤ ਪ੍ਰੋਬਲਮ ਆ ਰਹੀ ਸੀ, ਪਾਣੀ ਦੇ ਦੇਣ ਜਾ ਰਹੇ ਹਾਂ ਸੰਗਤ ਨੂੰ, ਪਾਣੀ, ਰਾਸ਼ਨ, ਲੰਗਰ ਸਾਰਾ ਪ੍ਰਬੰਧ ਕੀਤਾ ਆ। ਪਰ ਕੁਝ ਪਿੰਡ ਇੱਦਾਂ ਦੇ ਨੇ ਜਿੱਥੇ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਚੁੱਕਾ, ਉੱਥੇ ਅਸੀਂ ਵੀ ਬੇਵਸ ਹੋ ਜਾਂਦੇ ਹਾਂ। ਸਾਡੇ ਕੋਲ ਨਾ ਕਿਸ਼ਤੀਆਂ ਨੇ, ਨਾ ਕੋਈ ਜਾਣ ਨੂੰ ਪ੍ਰਬੰਧ ਆ।
ਯਾਨੀ ਕਿ ਸਰਕਾਰ ਤੋਂ ਕੋਈ ਉਮੀਦ ਨਹੀਂ ਤੁਹਾਡੀ?
ਸਰਕਾਰ ਕੋਲ ਕੋਈ ਉਮੀਦ ਨਹੀਂ ਜੀ, ਕੋਈ ਉਮੀਦ ਨਹੀਂ। ਤੁਸੀਂ ਇੱਕ ਦੋ ਤਿੰਨ ਦਿਨ ਰੁਕ ਜਾਓ, ਜਦੋਂ ਪਾਣੀ ਥੋੜ੍ਹਾ ਥੱਲੇ ਆਊਗਾ ਤੁਸੀਂ ਵੇਖਿਓ ਜਾ ਕੇ ਜਨਤਾ।
ਪਿੰਡ ਚਾਹਲਪੁਰ ਦੀ ਸੰਗਤ ਨੂੰ ਤੂੜੀ ਦਾ ਲੰਗਰ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਤੋਂ ਦੀ ਸੂਬਾ ਪ੍ਰਧਾਨ ਦੀ ਅਗਵਾਈ ਹੇਠ ਲੰਗਰ ਤੂੜੀ ਦਾ ਜਿਹੜਾ ਚੱਲ ਰਿਹਾ ਹੈ। ਪਿੱਛੋਂ ਗਾਲਬ ਦੇ ਪਿੰਡ ਵੰਡਦੇ ਆਏ ਆ, ਸੂਫੀਆਂ ਪਿੰਡ। ਮੇਰੇ ਵੀਰੋ, ਲੋੜ ਅਨੁਸਾਰ ਤੂੜੀ ਲਿਓ, ਕਿਉਂਕਿ ਸਾਰਿਆਂ ਨੂੰ ਹੀ ਵਰਤਾਉਣੀ ਆ। ਲੋੜ ਅਨੁਸਾਰ ਤੂੜੀ ਲਿਓ, ਲੋੜ ਅਨੁਸਾਰ ਮੇਰੇ ਵੀਰੋ ਤੂੜੀ ਲਿਓ ਜਿੰਨੀ ਲੋੜ ਆ।
ਉਹ ਮੇਰਾ ਵੀਰੇ ਲੋੜ ਅਨੁਸਾਰ ਜਿਨ੍ਹਾਂ ਨੂੰ ਹਰ ਇੱਕ ਦੇ।
ਜਿਹਦੇ ਕੋਲ ਮੇਰੇ ਵੀਰੋ ਮਾਲ ਡੰਗਰ ਹੈਗਾ ਵਾ, ਉਹ ਤੂੜੀ ਖੜਿਓ ਹਾਂ ਲੋੜ ਅਨੁਸਾਰ ਸਾਰਿਆਂ ਨੂੰ, ਕਿਉਂਕਿ ਜਿਹੜੀ ਅੱਗੇ ਵੀ ਆ ਜਾਵੇ। ਉਹ ਸਹਿ ਨਾ ਵਾਹਿਗੁਰੂ, ਸਹਿ ਨਾ, ਕਾਹਲੀ ਨਾ ਕਰੋ, ਕੋਈ ਗੱਲ ਨਹੀਂ, ਜਿੰਨੀ ਵੰਡੇ ਆਉਂਦੀ ਆ ਸਾਰਿਆਂ ਨੂੰ ਮਿਲੂਗੀ। ਉਧਰ ਵੀ ਹੈਗੀ ਆ ਤੂੜੀ, ਉਹ ਇੱਕ ਟਰਾਲੀ ਆਪਣੇ ਉਹ ਆ ਗਈ ਆ। ਸੂਫੀਆਂ ਦੀ ਦੇ ਵਿੱਚ ਤੂੜੀ ਦਾ ਲੰਗਰ ਸੰਗਤਾਂ ਨੂੰ, ਜ਼ਰੂਰਤਮੰਦ ਨੂੰ ਦੇ ਰਹੇ ਆ।